ਜਿੰਨੇ ਤੁਸੀਂ ਪਹੁੰਚੇ ਹੋ ਜੀ ਆਪਣੇ ਚੈਨਲ ਤੇ, ਆਪਣੀ ਨਵੀਂ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ ਤੁਹਾਡੇ ਏਰੀਆ ਚੋਂ, ਤੁਹਾਡੀ ਫਰਮਾਇਸ਼ ਤੇ, ਜਿੰਨੇ ਰੇਟਾਂ 'ਚ ਤੁਸੀਂ ਕਹਿੰਦੇ ਸੀਗੇ ਓਨੇ ਕੁ ਰੇਟਾਂ 'ਚ। ਤੇ ਗੱਲਬਾਤ ਆਪਾਂ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। swift ਡਿਜ਼ਾਇਰ ਗੱਡੀ ਤੁਸੀਂ ਚੈੱਕ ਕਰੋ, ਦਿੱਲੀ ਨੰਬਰ ਹੈ, ਚਿੱਟੇ ਰੰਗ ਦੀ ਹੈ ਜੀ। ਰੇਟ ਇਸ ਗੱਡੀ ਦਾ ਮਾਲਕ ਨੇ ਲਾ ਕੇ ਭੇਜਿਆ ਜੀ ਜਮਾ ਘੱਟ, ਕੁੱਲ ਨੱਬੇ ਹਜ਼ਾਰ ਰੁਪਿਆ ਮਾਲਕ ਨੇ ਇੱਕ ਡਿਮਾਂਡ ਕੀਤੀ ਆ, ਹੋਰ ਵੀ ਮੌਕੇ ਤੇ ਘੱਟ ਜੂਗਾ। ਮਹਿਲਾ ਚੌਕ ਮਾਲਕ ਦਾ ਏਰੀਆ ਹੈ, ਨੱਬੇ ਚਾਰ ਸੌ ਪੰਦਰਾਂ ਤੇਰਾਂ ਨੌ ਸੌ ਤਰਤਾਲੀ ਮਾਲਕ ਦਾ ਨੰਬਰ ਹੈ। ਜਿਨ੍ਹਾਂ ਦੀ ਗੱਡੀ ਆ, ਕੋਈ ਵੀ ਗੱਲਬਾਤ ਕਰਨੀ ਹੈ, ਗੱਡੀ ਬਾਰੇ ਕੁਝ ਪੁੱਛਣਾ, ਤੁਸੀਂ ਜਾ ਕੇ ਦੇਖਣੀ ਹੈ ਗੱਡੀ, ਮਾਲਕ ਨਾਲ ਕਰੋ ਸਿੱਧੀ ਗੱਲਬਾਤ ਆਪ ਤੁਸੀਂ। ਤੇ ਗੱਲ ਕਰਾਂਗੇ ਵਰਨਾ ਗੱਡੀ ਦੀ, ਦੋ ਹਜ਼ਾਰ ਪੰਦਰਾਂ ਮਾਡਲ ਵਰਨਾ ਫਲੂਇਡਿਕ, ਬਾਘਾ ਪੁਰਾਣਾ ਮਾਲਕ ਦਾ ਏਰੀਆ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ ਮਾਲਕ ਨੇ ਡਿਮਾਂਡ ਕਹੀ ਆ। ਗੱਡੀ ਪੂਰੀ ਸੋਹਣੀ ਆ, ਰੰਗ ਪੂਰਾ ਵਧੀਆ, ਚਿੱਟੇ ਰੰਗ ਦੀ ਹੈ ਗੱਡੀ, ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ ਆ। ਜੇ ਆਪਾਂ ਗੱਲ ਕਰੀਏ ਸਾਰੇ ਫੰਕਸ਼ਨਾਂ ਦੀ ਤਾਂ ਹਰ ਪਾਸਿਓਂ ਆਪਾਂ ਨੂੰ ਗੱਡੀ ਦੀ ਕੰਡੀਸ਼ਨ ਬਹੁਤ ਜ਼ਿਆਦਾ ਵਧੀਆ ਮਿਲੂਗੀ। ਰੇਟ ਜਿਹੜਾ ਮਾਲਕ ਨੇ ਕਿਹਾ ਤਿੰਨ ਪਚਵੰਜਾ ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਕਰਕੇ ਰੇਟ ਉੱਤੇ ਥੱਲੇ ਕਰਕੇ ਗੱਡੀ ਅਸੀਂ ਆਪਦੀ ਸੇਲ ਕਰ ਦਾਂਗੇ। ਬਾਕੀ ਜੇ ਆਪਾਂ ਇੰਜਣ ਗੇਅਰ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਤੇ ਜਮਾ ਸਾਇਲੈਂਟ ਆਪਾਂ ਨੂੰ ਇੰਜਣ ਮਿਲੂਗਾ ਤੇ ਗੇਅਰ ਮਿਲੂਗਾ ਜੀ। ਤੇ ਨਾ ਤਾਂ ਗੱਡੀ ਕੋਈ ਕੰਮ ਭਾਲਦੀ ਹੈ, ਨਾ ਕੋਈ ਲੱਗੀ ਵੱਜੀ ਹੈ, ਨਾ ਕੋਈ ਐਕਸੀਡੈਂਟਡ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਪਹਿਲਾਂ ਕੋਈ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਅਠਾਨਵੇਂ ਪੰਜ ਸੌ ਅਠਵੰਜਾ ਤੇ ਉਣੰਜਾ ਦੋ ਸੌ ਸਤੱਤਰ ਮਾਲਕ ਦੇ ਨਾਲ ਸਿੱਧੀ ਡਾਇਰੈਕਟ ਤੁਸੀਂ ਗੱਲ ਕਰੋ ਆਪ ਹੀ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਗੱਡੀ ਪਹੁੰਚੀ ਹੈ ਥਾਰ। ਕਾਫੀ ਡਿਮਾਂਡ ਆਈ ਸੀਗੀ, ਚਿੱਟੇ ਰੰਗ ਦੀ ਥਾਰ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਥਾਰ ਦੀ ਕੰਡੀਸ਼ਨ ਇੱਕ ਵਾਰੀ ਚੈੱਕ ਕਰੋ ਜੀ। ਥਾਰ ਤੇਈ ਮਾਡਲ ਹੈ। ਤੇ ਡਿਮਾਂਡ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਰੇਟ ਹੀ ਕਨਫਰਮ ਕਰਵਾ ਦਿੰਦਾ ਜੀ। ਗਿਆਰਾਂ ਲੱਖ ਤੇ ਅੱਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕਹੀ ਆ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਤਰਨ ਤਾਰਨ ਮਾਲਕ ਦਾ ਏਰੀਆ, ਨਾ ਕੋਈ ਸਿੰਗਲ ਸਕ੍ਰੈਚ ਆਪਾਂ ਨੂੰ ਮਿਲੂਗਾ, ਨਾ ਕੋਈ ਲੱਗੀ ਵੱਜੀ, ਨਾ ਕੋਈ ਡੈਂਟ, ਨਾ ਕੋਈ ਐਕਸੀਡੈਂਟਡ। ਬਹੁਤ ਵਧੀਆ ਸਾਫ ਸੁਥਰੀ ਸੋਹਣੀ ਗੱਡੀ ਆ। ਸਾਰੇ ਫੰਕਸ਼ਨ ਵਰਕਿੰਗ 'ਚ ਨੇ, ਜਿੰਨੇ ਵੀ ਫੰਕਸ਼ਨ ਹੁੰਦੇ ਆ। ਬਾਕੀ ਕੱਲੀ ਕੱਲੀ ਚੀਜ਼ ਤੁਸੀਂ ਦੇਖ ਵੀ ਰਹੇ ਹੋ, ਮਾਲਕ ਨੇ ਫੋਟੋਆਂ 'ਚ ਸਾਰਾ ਕੁਝ ਦਿਖਾਇਆਗਾ। ਟਾਇਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ, ਗੱਡੀ ਪੂਰੀ ਸੋਹਣੀ ਦੇਖਣ ਨੂੰ ਮਿਲੂਗੀ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਆਪ ਜਾਓ, ਗੱਡੀ ਨੂੰ ਦੇਖੋ, ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ ਜੀ। ਮਾਲਕ ਨਾਲ ਫਾਈਨਲ ਗੱਲਬਾਤ ਕਰ ਲਿਓ ਜਾ ਕੇ ਤੇ ਲਿਆਇਓ ਖਰੀਦ ਕੇ ਜੀ। ਅਠਾਨਵੇਂ ਇੱਕ ਸੌ ਤਰਤਾਲੀ ਪੈਂਹਠ ਇੱਕ ਸੌ ਚੌਦਾਂ ਇਹ ਮਾਲਕ ਦਾ ਨੰਬਰ ਹੈਗਾ।
ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਤੇ ਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਜੀ। ਕੈਪਟਿਵਾ ਗੱਡੀ ਇੱਕ ਚੈੱਕ ਕਰੋ ਤੁਸੀਂ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਤੇ ਸਰਹੰਦ ਮਾਲਕ ਦਾ ਏਰੀਆ, ਕੰਡੀਸ਼ਨ ਆਲ ਓਕੇ, ਅੰਦਰ ਦੀ ਕੰਡੀਸ਼ਨ ਬਾਹਰ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲੂਗੀ। ਜੇ ਆਪਾਂ ਗੱਲ ਕਰੀਏ ਗੱਡੀ ਦੀ ਬਾਡੀ ਲਾਈਨ ਦੀ, ਪੂਰੀ ਵਧੀਆ ਦੇਖਣ ਨੂੰ ਮਿਲੂਗੀ, ਕੋਈ ਐਕਸੀਡੈਂਟਡ ਨਹੀਂ, ਕੋਈ ਲੱਗੀ ਵੱਜੀ ਨਹੀਂ। ਚਾਰੇ ਪਾਸੋਂ ਤੁਹਾਨੂੰ ਆਪਾਂ ਸਾਰਾ ਕੁਝ ਦਿਖਾਈ ਰਹੇ ਹਾਂ ਜੀ। ਤੁਸੀਂ ਦੇਖੋ ਜੀ ਗੱਡੀ ਨੂੰ ਸਰਹੰਦ ਜਾ ਕੇ, ਕੋਈ ਦੇਖਣਾ ਜੇ ਚਾਹੁੰਦਾ ਹੈਗਾ। ਕਿਸੇ ਨੂੰ ਪਸੰਦ ਆਈ ਹੈ ਗੱਡੀ ਤਾਂ ਰੇਟ ਮਾਲਕ ਨੇ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਇਆ ਇਹਦਾ ਕਿਹਾ ਹੈਗਾ, ਬਾਕੀ ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਨੇ ਇੱਕ ਡਿਮਾਂਡ ਆਖੀ ਹੈ, ਮਾਲਕ ਕਹਿੰਦੇ ਨੇ ਵੀ ਮੌਕੇ ਤੇ ਘੱਟ ਵੱਧ ਕਰਕੇ ਗੱਡੀ ਵੇਚ ਦਾਂਗੇ। ਮਾਲਕ ਕਹਿੰਦੇ ਅਸੀਂ ਤਾਂ ਗੱਡੀ ਵੇਚਣੀ ਹੈ, ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਆ ਕੇ ਇੱਕ ਵਾਰੀ ਘਰੇ ਦੇਖੋ, ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ, ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਫਾਈਨਲ ਰੇਟ ਕਰ ਲਾਂਗੇ ਬਹਿ ਕੇ। ਤੇ ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਈ ਹੈ ਵੀਡੀਓ ਦੇਖ ਕੇ ਤਾਂ ਇੱਕ ਵਾਰੀ ਗੱਲ ਕਰ ਲਿਓ, ਛਿਆਨਵੇਂ ਚਾਰ ਸੌ ਅਠਾਹਠ ਤੇਈ ਇੱਕ ਸੌ ਇੱਕ। ਕਰੋ ਜੀ ਗੱਲਬਾਤ ਜਿਹੜੀ ਵੀ ਕਰਨੀ ਹੋਈ ਤੇ ਨਾਲ ਦੀ ਨਾਲ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਇੰਡੀਕਾ ਗੱਡੀ ਦੀ ਆਪਾਂ ਗੱਲ ਕਰਾਂਗੇ, ਦੋ ਹਜ਼ਾਰ ਸੱਤ ਮਾਡਲ ਆ, ਸੱਤ ਮਾਡਲ ਆ, ਪੰਜਾਬ ਨੰਬਰ ਆ, ਮਾਲਕ ਨੇ ਵੀਡੀਓ ਬਣਾ ਕੇ ਭੇਜੀ ਆ। ਰੰਗ ਤੁਸੀਂ ਆਪ ਗੱਡੀ ਦਾ ਦੇਖ ਲਓ ਤੇ ਸੱਤਰ ਹਜ਼ਾਰ ਰੁਪਇਆ ਇੱਕ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਆ। ਰੋਪੜ ਖੜੀ ਆ ਗੱਡੀ, ਇਹ ਮਾਲਕ ਦੇ ਘਰੇ ਖੜੀ ਆ। ਤੇ ਜਿੰਨੀਆਂ ਗੱਡੀਆਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਜੀ, ਸਾਰੀਆਂ ਗੱਡੀਆਂ ਸਾਰੀਆਂ ਮਸ਼ੀਨਰੀਆਂ ਲੋਕਲ ਘਰਾਂ 'ਚ ਖੜੀਆਂ ਜੀ, ਪਿੰਡਾਂ 'ਚ। ਕਿਸੇ ਨੂੰ ਕੋਈ ਵੀ ਗੱਡੀ ਪਸੰਦ ਆਉਂਦੀ ਆ ਤਾਂ ਇੱਕ ਵਾਰੀ ਮਾਲਕ ਨਾਲ ਗੱਲ ਕਰ ਲਿਓ ਫੋਨ ਤੇ, ਤੇ ਟਾਈਮ ਦੇ ਕੇ ਉਹ ਤੋਂ ਬਾਅਦ ਜਾ ਕੇ ਦੇਖ ਲਿਓ, ਘਰੇ ਤੁਹਾਨੂੰ ਮਿਲ ਜੂਗੀ। ਸਟਾਰਟ ਕਰਕੇ ਦੇਖ ਲਿਓ, ਟਰਾਈ ਲੈ ਲਿਓ, ਪੂਰੀ ਤਸੱਲੀ ਕਰਕੇ ਡੀਲ ਆਪਦੀ ਫਾਈਨਲ ਕਰਕੇ ਗੱਡੀ ਨੂੰ ਲੈ ਆਇਓ ਜਿਹੜੀ ਵੀ ਗੱਡੀ ਤੁਹਾਨੂੰ ਪਸੰਦ ਆਉਂਦੀ ਆ। ਜੇ ਤੁਹਾਨੂੰ ਇੰਡੀਕਾ ਗੱਡੀ ਇਹ ਪਸੰਦ ਆਈ ਹੈ ਤਾਂ ਰੋਪੜ ਖੜੀ ਹੈ, ਘਰੇ ਮਾਲਕ ਦੇ, ਸੱਤਰ ਹਜ਼ਾਰ ਰੁਪਇਆ ਡਿਮਾਂਡ ਹੈ, ਘਾਟਾ ਵਾਧਾ ਕਰਕੇ ਮਾਲਕ ਕਹਿੰਦੇ ਨੇ ਵੀ ਗੱਡੀ ਵੇਚ ਦਾਂਗੇ। ਅਠਾਨਵੇਂ ਡੇਢ ਸੌ ਪੂਰਾ ਤੇ ਛੱਤੀ ਪੰਜ ਸੌ ਸੈਂਤੀ ਇਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ। ਕਰੋ ਜੀ ਗੱਲਬਾਤ, ਕਿਸੇ ਵੀ ਤਰ੍ਹਾਂ ਦੀ ਕੁਛ ਵੀ ਗੱਲਬਾਤ ਕਰਨੀ ਹੈ, ਕੁਛ ਵੀ ਪੁੱਛਣਾ ਹੈਗਾ ਤਾਂ ਗੱਲਬਾਤ ਸਿੱਧੀ ਆਪ ਹੀ ਕਰ ਲਿਓ ਜੀ, ਵਿੱਚ ਵਿਚਾਲੇ ਕਿਸੇ ਨੂੰ ਪਾਉਣ ਦੀ ਲੋੜ ਹੈ ਨਹੀਂ ਗੀ। ਨਾਲ ਦੀ ਨਾਲ ਆਪਾਂ ਇੱਕ ਮੋਟਰਸਾਈਕਲ ਵੀ ਲੈ ਕੇ ਪਹੁੰਚੇ ਹਾਂ ਜੀ। ਕਾਫੀ ਡਿਮਾਂਡ ਆਈ ਸੀ ਮੋਟਰਸਾਈਕਲ ਵਾਸਤੇ, ਤੁਸੀਂ ਕਹਿੰਦੇ ਰਹਿੰਦੇ ਹੋ ਸੀ ਮੋਟਰਸਾਈਕਲ ਇੱਕ ਵਾਰੀ ਚੈੱਕ ਕਰੋ। ਸਿਟੀ ਸੌ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ ਤੇ ਪੈਂਤੀ ਕੁ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ। ਬਾਕੀ ਸਾਰੇ ਪਾਰਟਸ ਜੋ ਵੀ ਕੁਛ ਹੁੰਦਾ ਸੀ ਸਾਰਾ ਕੁਛ ਨਾਲ ਦਾ ਗਾ, ਨਾ ਕੋਈ ਬਦਲਿਆ ਹੋਇਆ, ਨਾ ਕੋਈ ਟੁੱਟਿਆ ਭੱਜਿਆ, ਨਾ ਕੋਈ ਡੈਮੇਜ ਹੈ। ਠੀਕ ਹੈ ਜੀ, ਬਾਕੀ ਤੁਸੀਂ ਜਾ ਕੇ ਦੇਖੋਗੇ ਤਾਂ ਤੁਸੀਂ ਆਪ ਹੀ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ, ਇੰਜਣ ਉਂਜਣ ਚੈੱਕ ਕਰ ਲਿਓ, ਨਾ ਤਾਂ ਕੋਈ ਕੰਮ ਭਾਲਦਾ, ਨਾ ਕੋਈ ਇੰਜਣ ਹੋਇਆ, ਨਾ ਹੀ ਕਰਵਾਉਣ ਵਾਲਾ, ਕਿਉਂਕਿ ਸੋਲਾਂ ਮਾਡਲ ਹੈ, ਜ਼ਿਆਦਾ ਚੱਲਿਆ ਵੀ ਹੈ ਨਹੀਂ। ਮਾਲਕ ਨੇ ਕਿਹਾ ਹੈਗਾ ਪੈਂਤੀ ਹਜ਼ਾਰ ਰੁਪਇਆ ਇੱਕ ਡਿਮਾਂਡ ਕਹੀ ਆ ਮਾਲਕ ਨੇ, ਬਾਕੀ ਕਹਿੰਦੇ ਸੀਗੇ ਮੌਕੇ ਤੇ ਰੇਟ ਕੀਤਾ ਜਾਊਗਾ। ਜਗਰਾਉਂ ਖੜਾ, ਜਗਰਾਉਂ ਮਾਲਕ ਦਾ ਏਰੀਆ ਗਾ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਮਾਲਕ ਦੇ ਘਰੇ ਤੁਹਾਨੂੰ ਮਿਲੂਗਾ। ਤੇ ਸਟਾਰਟ ਕਰ ਲਿਓ ਜੀ, ਤੋਰ ਕੇ ਦੇਖ ਲਿਓ, ਚਲਾ ਕੇ ਦੇਖ ਲਿਓ, ਜਦੋਂ ਪੂਰੀ ਤਸੱਲੀ ਹੋ ਗਈ ਤੇ ਫਾਈਨਲ ਡੀਲ ਤੁਸੀਂ ਆਪ ਕਰ ਲਿਓ ਜਾ ਕੇ ਘਰੇ ਤੇ ਰੇਟ ਬਹਿ ਕੇ ਕਰ ਲਿਓ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ ਬਹਿ ਕੇ। ਛਿਆਨਵੇਂ ਚਾਰ ਸੌ ਬਾਹਠ ਤੇ ਸੱਤਰ ਸੱਤ ਸੌ ਪੰਜ ਮਾਲਕ ਦਾ ਇਹ ਨੰਬਰ ਹੈਗਾ। ਗੱਲ ਕਰਾਂਗੇ ਜੀ ਆਪਾਂ ਹੁਣ ਸੈਂਟਰੋ ਗੱਡੀ ਦੀ। ਇੱਕ ਉਣੰਜਾ ਹਜ਼ਾਰ ਦੀ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ। ਪੰਜ ਮਾਡਲ ਦੱਸੀ ਆ ਮਾਲਕ ਨੇ, ਪੰਜਾਬ ਨੰਬਰ ਦੀ ਗੱਡੀ ਇਹ, ਚਿੱਟੇ ਰੰਗ ਦੀ ਹੈ ਤੇ ਰਾਮਪੁਰਾ ਫੂਲ ਏਰੀਆ ਇਹਨਾਂ ਦਾ। ਉਣੰਜਾ ਹਜ਼ਾਰ ਰੁਪਈਆ ਜਿਹੜਾ ਤੁਹਾਨੂੰ ਦੱਸਿਆ ਸੀ, ਇਹ ਕੋਈ ਫਿਕਸ ਰੇਟ ਨਹੀਂ ਹੈਗਾ। ਇੱਕ ਡਿਮਾਂਡ ਓਨਰ ਵੱਲੋਂ ਪਹੁੰਚੀ ਹੈ ਜੀ, ਮਾਲਕ ਨੇ ਇੱਕ ਡਿਮਾਂਡ ਕਹੀ ਆ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਅਸੀਂ ਆਪੇ ਕਰ ਲਾਂਗੇ ਜੀ। ਤੇ ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਆ ਇੱਕ ਵਾਰੀ ਫੋਨ ਕਰੋ ਤੇ ਫੋਨ ਕਰਨ ਤੋਂ ਬਾਅਦ ਘਰੇ ਆ ਕੇ ਗੱਡੀ ਨੂੰ ਦੇਖੋ, ਚਲਾ ਕੇ ਦੇਖੋ, ਪਰਖੋ ਗੱਡੀ ਨੂੰ। ਤੇ ਜਦੋਂ ਪੂਰੀ ਟਰਾਈ ਲੈ ਲਈ, ਜਦੋਂ ਪਸੰਦ ਆ ਗਈ, ਗੱਲਬਾਤ ਉਹ ਤੋਂ ਬਾਅਦ ਬਹਿ ਕੇ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ ਸੀ, ਜਿੰਨੇ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ ਤੇ ਐਂਡ ਤੱਕ ਤੁਸੀਂ ਵੀਡੀਓ ਦੇਖੀ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਜੀ। ਤੇ ਗੱਡੀ ਕਿਸੇ ਨੂੰ ਪਸੰਦ ਆਈ ਹੈ ਤਾਂ ਮਾਲਕ ਨਾਲ ਆਪ ਖੁੱਲ੍ਹ ਕੇ ਗੱਲ ਕਰਕੇ ਜਾ ਕੇ ਦੇਖ ਕੇ ਫਾਈਨਲ ਡੀਲ ਕਰਕੇ ਖਰੀਦ ਕੇ ਲਿਆ ਸਕਦੇ ਹੋ। ਨੰਬਰ ਸਕਰੀਨ ਤੇ ਤੁਹਾਨੂੰ ਮਾਲਕ ਦਾ ਮਿਲ ਗਿਆ ਸੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜੀ ਅੱਜ ਦੀ ਆਪਣੀ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਸਾਰਿਆਂ ਨੇ ਵੀਡੀਓ ਤੁਸੀਂ ਦੇਖ ਲਈ ਜੀ, ਵਧੀਆ ਲੱਗੀ ਆ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜਰੂਰ ਦੱਬ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿੰਨੇ ਤੁਸੀਂ ਪਹੁੰਚੇ ਹੋ ਜੀ, ਪਹਿਲੀ ਵਾਰ ਪਹੁੰਚੇ ਹੋ, ਤੁਹਾਡੇ ਛੋਟੇ ਭਰਾ ਦਾ ਚੈਨਲ ਹੈ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਜੇ ਤੁਸੀਂ ਐਡ ਕਰਵਾਉਣੀ ਆ ਗੱਡੀ ਜਾਂ ਮੋਟਰਸਾਈਕਲ ਹੈ ਕਿਸੇ ਵੀ ਏਰੀਆ 'ਚ, ਘਰ ਕੋਠੀ ਮਕਾਨ, ਉੱਤੇ ਆਪਣਾ ਨੰਬਰ ਲਿਖਿਆ ਰਹਿੰਦਾ, ਭੇਜ ਦਿਓ, ਐਡ ਆਪਾਂ ਤੁਹਾਡੀ ਜਮਾਂ ਫ੍ਰੀ ਚਲਾ ਦਾਂਗੇ ਜੀ।